ਆਜੋ ਜੀ। ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ।
ਆਜੋ ਆਜੋ ਆਜੋ, ਥੋੜਾ ਟਾਈਟ ਹੋ
ਗਰਮੀ ਨੇ ਵੀ ਕਹਿਰ ਤੋੜਿਆ ਪਿਆ।
ਇੱਥੇ ਮਾਸਟਰ ਜੀ ਆਜੋ।
ਆ ਜਾਓ ਅੰਕਲ।
ਸਾਈਂ ਤੇ ਚੁੰਦੇ ਆ।
ਕੋਈ ਨਹੀਂ।
ਖਾਨ ਸਾਹਿਬ, ਉਦਣ ਆਉਣਾ ਸੀ ਪਰ ਫਿਰ ਹੁਣ ਟਾਈਮਿੰਗ ਜਿਹੜੀ ਨਾ ਸਾਡੀ, ਜੇ ਤਾਂ ਪਹਿਲਾਂ ਪਤਾ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਆਪਣੇ ਮੇਲਾ ਆ ਜਾਣਾ ਉਨੱਤੀ ਤਰੀਕ ਨੂੰ ਜੀ, ਅੱਗੇ ਨੂੰ ਆਇਓ ਹੁਣ।
ਚਲੋ।
ਆ ਬੇਟਾ।
ਆਓ ਜੀ, ਆਓ ਜੀ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਲਓ ਲਓ ਜੀ, ਅਜੇ ਤਾਂ ਨਹੀਂ ਪਤਾ ਹੋਣਾ ਨਾ, ਆ ਜਾਂਦਾ।
ਹਾਂਜੀ।
ਹੈ ਉੱਪਰ ਤਾਂ ਨਹੀਂ ਬੰਦਾ।
ਹਜੇ ਛੋਟਾ ਹੈ ਨਾ, ਉੱਪਰਾ ਨਹੀਂ ਹਜੇ ਮੰਨਣਾ।
ਹੂੰ ਨਾ ਨਾ, ਅੱਜ ਕੱਲ ਨਹੀਂ ਨਿਆਣੇ ਛੋਟੇ ਛੋਟੇ, ਬਹੁਤ ਪਤਾ ਆ।
ਹਾਂ, ਫੋਨ ਫੜ ਲੈਂਦਾ ਸੀ।
ਜਦੋਂ ਭਿੰਦੇ ਨੂੰ ਫੋਨ ਕਰੋ, ਇਹਦੀਆਂ ਪਿੱਛੇ ਚੀਕਾਂ ਰੌਲਾ ਪਾਉਂਦਾ ਹੈ।
ਹਾਂਜੀ, ਮੈਂ ਠੀਕ ਹੈ। ਮਿਲਣਾ ਹੈ ਤੁਹਾਨੂੰ। ਹੂੰ ਕੀ ਨਾਮ ਹੈ?
Dennis can Dennis.
Dennis, Dennis, Dennis.
ਠੀਕ ਹੈ।
ਹੂੰ ਡੈਨਿਸ ਕੈਂਥ।
ਬਹੁਤ ਆ ਨਾ ਕੈਂਥ।
ਓਕੇ।
ਵਿਦੇਸ਼ੀ ਨਾਮ ਚੱਲ ਚੱਲ ਪਿਆ ਜੀ।
ਲਿਆ ਸ਼ਗਨ ਦੇ ਕਾਕੇ ਦਾ। ਲਓ ਜੀ, ਲਓ ਜੀ। ਹੂੰ ਨਹੀਂ, ਠੰਡਾ ਆ ਹੁੰਦਾ, ਕੂਲ ਕੂਲ ਆ, ਕੂਲ ਆ। ਪੁੱਤ, ਕੁਛ ਨਹੀਂ ਖਾਣਾ ਪਲੀਜ਼, ਕੁਛ ਨਾ ਲੈ ਕੇ ਆਇਓ। ਮੈਂ ਹੁਣ ਸਾਰੀ ਦੁਨੀਆ 'ਚ ਦਿਹਾਈ ਪਾ ਰਹੀ ਹਾਂ ਕਿ ਮੈਂ ਡਾਈਟਿੰਗ ਤੇ, ਮੈਨੂੰ ਕੁਛ ਨਾ ਖਾਣ ਨੂੰ ਦਿਓ।
ਭਾਰ ਵਧੀ ਜਾਂਦਾ ਸੀ।
ਮੈਂ ਆਪਣਾ ਹੀ ਖਾਣਾ ਖਾਣਾ ਬਸ, ਜੋ ਮੇਰਾ ਹੈਗਾ।
ਸਹੀ ਗੱਲ।
ਹੂੰ ਪਾਣੀ ਪਿਲਾ ਦਿਓ, black coffee, black tea, green tea, lemon without sugar.
ਦੱਸ ਦਿਓ ਨਾ ਸਾਰਾ ਕੁਛ ਵੀ ਆਹ ਖਾਣਾ, ਉਹ ਫਿਰ ਅਗਲਾ ਬਣਾ ਕੇ।
ਹਾਂ, ਅ, ਕਾਲੀ ਚਾਹ, ਕਾਲੀ coffee, green tea, lemon with ਬਿਨਾਂ ਚੁੰਨੀ ਚੀਨੀ ਤੋਂ। ਹਾਂਜੀ ਡੈਨਿਸ, ਹਾਂਜੀ।
ਸੌਣ ਦੀਆਂ ਤਿਆਰੀਆਂ।
ਹਾਂਜੀ, ਨਾ।
ਗਲਾਂਦਾ ਜਿਹਾ।
ਨਹੀਂ ਨਹੀਂ, ਅਜੇ ਨਹੀਂ।
ਤਾਂ ਉੱਠਿਆ।
ਉਹ ਸਾਡੇ ਵਾਲਾ ਬੜਾ ਤੂਫਾਨ ਮਚਾਉਂਦਾ ਅੱਜ ਕੱਲ।
ਉਹਨੇ ਤਾਂ ਹਜੇ ਤੂਫਾਨ ਮਚਾਉਣਾ, ਜਦੋਂ ਮਾੜਾ ਜਿਹਾ ਤਕੜਾ ਹੋਇਆ ਦੇਖੋ।
ਹੱਸਦਾ। ਡੈਨਿਸ, ਡੈਨਿਸ।
ਹੂੰ, ਪਰ ਗਰਮੀ ਬਹੁਤ ਹੈ ਨਾ ਨਿਆਣਿਆਂ ਲਈ।
ਹੂੰ ਚਾਲੀ ਬਿਆਲੀ ਤੱਕ ਤਾਂ ਨਹੀਂ ਮਹਿਸੂਸ ਹੁੰਦਾ, ਜਦੋਂ ਚੁਤਾਲੀ ਪੰਤਾਲੀ ਹੁੰਦਾ ਉਦੋਂ ਫਿਰ।
ਹਾਂ।
ਹਾਂ।
ਪਰ ਇਹ ਇਹ ਬੰਨ ਉਦੋਂ ਪਹਿਲਾਂ ਦਾ ਵੱਜਾ ਹੈ, ਜਿਹੜਾ ਵਿੱਚ ਦੀ ਕੀਤਾ ਸੀ ਨਾ, ਬੜਾ ਔਖਾ ਬੰਨਿਆ ਸੀ
ਹਾਂ ਹੂੰ।
ਉਦੋਂ। ਪੰਜ ਲੱਖ ਰੁਪਈਆ, ਪਤਾ ਨਹੀਂ ਤਿੰਨ ਲੱਖ ਰੁਪਈਆ ਪਾਣੀ ਲੱਗ ਗਿਆ। ਮੈਂ ਕਿਹਾ ਦੱਸ ਹੁਣ ਕੀ ਕਰਾਂ ਤੇਰਾ ਦੋ ਲੱਖ, ਤੂੰ ਕਾਹਦਾ ਜਾਈ ਆ, ਤੂੰ ਕੀ ਐਸਟੀਮੇਟ ਬਣਾਇਆ ਸੀ?
ਕੁਛ ਵੀ ਨਹੀਂ ਜੀ।
ਹਨਾ ਵੀ ਇਸ ਛੱਪੜ ਦਾ ਤੁਸੀਂ ਤੀਹ ਚਾਲੀ ਲੱਖ ਤੋਂ ਘੱਟ ਐਸਟੀਮੇਟ ਬਣਾਓਗੇ ਤਾਂ ਤੁਸੀਂ ਬੇਵਕੂਫ ਆ।
ਐਸਟੀਮੇਟ ਤਾਂ ਉੱਥੇ ਹੂੰ।
ਠੀਕ ਹੈ ਨਾ? ਵੀ ਤੂੰ ਕੀ ਐਸਟੀਮੇਟ ਬਣਾਇਆ, ਮੈਨੂੰ ਸਮਝਾ ਜਰਾ।
ਹੁਣ ਵੀ ਤਿੰਨ ਫੁੱਟ ਪਾਣੀ ਪਾਇਆ ਐਸਟੀਮੇਟ, ਪਾਣੀ ਨਿਕਲਿਆ ਪੰਦਰਾਂ ਫੁੱਟ ਤੇ ਤਿੰਨ ਅਹ, ਫੁੱਟ।
ਕਿੱਥੇ ਬੈਠ ਕੇ ਪਾਇਆ ਇਹ ਇਹਨਾਂ ਨੇ?
ਪਤਾ ਨਹੀਂ ਕਿੱਥੋਂ ਪਾਉਂਦੇ, ਕੀ ਕਰਦੇ ਆ।
ਇਹ ਉਸ ਟਾਈਮ ਦੇ ਐਸਓ ਦਾ ਮਸਲਾ ਆ।
ਐਸਓ ਦਾ।